ਸਿੱਧੂ ਮੂਸੇਵਾਲੇ ਨੇ ਇੱਕ ਗੀਤ ਗਾਇਆ ਮਾਈ ਭਾਗੋ ਤੇ, ਅਸੀਂ ਉਹਦਾ ਵਿਰੋਧ ਕਰਨ ਗਏ। ਸਿੱਧੂ ਮੂਸੇਵਾਲੇ ਦੀ ਮੌਤ ਹੋਈ, ਉਦੋਂ ਪਹਿਲਾਂ ਜਿਉਂਦੇ ਛੱਡ, ਜਿਹੜੇ ਕਹਿੰਦੇ ਉਸ ਤੋਂ ਬਾਅਦ ਮੈਨੂੰ ਇੱਕ ਮੇਰੀ ਗੱਲ ਕੱਢ ਕੇ ਦਿਖਾਈ ਤੇ ਮੂਸੇਵਾਲੇ ਦੇ ਮੈਂ ਖਿਲਾਫ ਗਿਆ ਹੋਵਾਂ। ਮੂਸੇਵਾਲੇ ਦੀ ਮੌਤ ਹੁੰਦੀ ਆ, ਉਹਦੇ ਪੂਰੀ ਲਾਸ਼ ਵਿਚਾਰੇ ਦੀ ਘਰੇ ਪਈ ਹੁੰਦੀ ਹੈ ਤੇ ਉਹ ਬੰਦਾ ਮੈਂ ਆ ਬਾਹਰ ਕੇ ਬੋਲਣ ਵਾਲਾ ਵੀ ਇਹਦਾ ਸੰਸਕਾਰ ਨਾ ਕਰੋ। ਮੂਸੇਵਾਲੇ ਤੇ ਮੈਂ ਉੱਥੇ ਇਕੱਠਿਆਂ ਨੇ ਅਸੀਂ ਕਿਸਾਨੀ ਮੋਰਚਾ ਚੱਲ ਰਿਹਾ ਸੀ ਦਿੱਲੀ, ਮੈਂ ਤੇ ਮੂਸੇਵਾਲੇ ਨੇ ਇਕੱਠਾ ਮਾਰਚ ਕੀਤਾ ਸੀਗਾ।
ਪਰ ਉਹੀ ਮੈਂ ਫੇਰ ਉਹੀ ਸਵਾਲ ਪੁੱਛੂੰਗਾ, ਹੁਣ ਪੁਰਾਣੀਆਂ ਵੀਡੀਓਜ਼ ਕੱਢ ਲਈਆਂ ਗਈਆਂ, ਦਿਖਾਇਆ ਜਾਂਦਾ ਵੀ ਲੱਖਾ ਜਦੋਂ ਉਹ ਜਿਉਂਦੇ ਸੀ ਉਦੋਂ ਤਾਂ ਉਹਨਾਂ ਦੇ ਖਿਲਾਫ ਬੋਲਦਾ ਸੀ, ਸਿੱਧੂ ਮੂਸੇਵਾਲੇ ਦੇ ਖਿਲਾਫ ਬੋਲਦਾ ਸੀ।
ਸੁਣ, ਸਿੱਧੂ ਮੂਸੇਵਾਲੇ ਨੇ ਇੱਕ ਗੀਤ ਗਾਇਆ ਮਾਈ ਭਾਗੋ ਤੇ, ਅਸੀਂ ਉਹਦਾ ਵਿਰੋਧ ਕਰਨ ਗਏ, ਠੀਕ ਹੈ ਨਾ। ਸਿੱਧੂ ਮੂਸੇਵਾਲੇ ਦੀ ਮੌਤ ਹੋਈ, ਉਦੋਂ ਪਹਿਲਾਂ ਜਿਉਂਦੇ ਛੱਡ, ਜਿਹੜੇ ਕਹਿੰਦੇ ਉਸ ਤੋਂ ਬਾਅਦ ਮੈਨੂੰ ਇੱਕ ਮੇਰੀ ਗੱਲ ਕੱਢ ਕੇ ਦਿਖਾਈ ਤੇ ਮੂਸੇਵਾਲੇ ਦੇ ਮੈਂ ਖਿਲਾਫ ਗਿਆ ਹੋਵਾਂ। ਇੱਕ ਗੱਲ ਤੇ ਉਹਦੇ ਗੀਤ ਦੇ ਖਿਲਾਫ, ਉਦੋਂ ਗੱਲ ਸੁਣ ਲਾ। ਮੂਸੇਵਾਲੇ ਤੇ ਮੈਂ ਉੱਥੇ ਇਕੱਠਿਆਂ ਨੇ ਅਸੀਂ ਕਿਸਾਨੀ ਮੋਰਚਾ ਚੱਲ ਰਿਹਾ ਸੀ ਦਿੱਲੀ, ਮੈਂ ਤੇ ਮੂਸੇਵਾਲੇ ਨੇ ਇਕੱਠਾ ਮਾਰਚ ਕੀਤਾ ਸੀਗਾ ਮਾਨਸਾ ਦੇ ਵਿੱਚ। ਮੂਸੇਵਾਲਾ ਮਰਦਾ, ਮੂਸੇਵਾਲੇ ਦੀ ਮੌਤ ਹੁੰਦੀ ਆ, ਉਹਦੇ ਪੂਰੀ ਲਾਸ਼ ਵਿਚਾਰੇ ਦੀ ਘਰੇ ਪਈ ਹੁੰਦੀ ਹੈ ਤੇ ਉਹ ਬੰਦਾ ਮੈਂ ਆ ਬਾਹਰ ਕੇ ਬੋਲਣ ਵਾਲਾ ਵੀ ਇਹਦਾ ਸੰਸਕਾਰ ਨਾ ਕਰੋ।
ਜੇ ਦਿੱਲੀ ਜਾਣ ਦੀ ਗੱਲ ਕਰਦੇ ਆ ਤਾਂ ਕੰਡੀਲੀ ਤਾਰਾਂ ਲਾਤੀਆਂ ਉੱਥੇ, ਸਰੀਏ ਗੜਤੇ ਨੇ, ਕਿੱਦਾਂ ਦੇਖਦੇ ਹੋ ਸਾਰਾ ਕੁਝ?
ਆਹ ਤਾਂ ਕੁਛ ਵੀ ਨਹੀਂ, ਜਿਹੜਾ 26 ਨਵੰਬਰ ਨੂੰ ਗਏ ਆ ਨਾ, 10-10 15-15 ਫੁੱਟ ਸਾਰੀਆਂ ਸੜਕਾਂ ਪੱਟੀਆਂ ਹੋਈਆਂ ਸੀ, ਪਤਾ ਨਹੀਂ ਕਿੰਨੀਆਂ ਕੁ ਰੋਕਾਂ ਟੋਕਾਂ ਸੀ। ਇਹ ਰੋਕਾਂ ਟੋਕਾਂ ਨਹੀਂ ਇਹ ਰੁਕਦੀਆਂ, ਇਹ ਪੰਜਾਬ ਤੇ ਹਰਿਆਣਾ ਦੋਨੇ ਛੋਟੇ ਵੱਡੇ ਭਰਾ ਇਕੱਠੇ ਹੋ ਗਏ, ਇਹ ਰੋਕਾਂ ਤੋੜ ਕੇ ਦਿੱਲੀ ਜਾਵਾਂਗੇ, ਹਰ ਹਾਲ ਦਿੱਲੀ ਜਾਵਾਂਗੇ, ਬਿਲਕੁਲ ਪਹੁੰਚਾਂਗੇ ਯਾਰ, ਮਤਲਬ ਹੀ ਨਹੀਂ ਨਾ ਪਹੁੰਚਾਂਗੇ। ਨਾ ਸਾਨੂੰ ਇਹ ਰੋਕਾਂ ਰੋਕ ਸਕੀਆਂ ਨੇ। ਪਹਿਲਾਂ ਪਹਿਲਾਂ ਕਿੰਨੀਆਂ ਰੋਕਾਂ ਲਾਈਆਂ ਇਹਨਾਂ ਨੇ, ਜਦੋਂ ਜੈਕਾਰੇ ਛੱਡਦੇ ਜਾਂਦੀਆਂ ਨਾ ਗੁਰੂ ਦੀਆਂ ਲਾਡਲੀਆਂ ਫੌਜਾਂ ਇੱਥੋਂ, ਫਿਰ ਰੋਕਾਂ ਟੋਕਾਂ ਤੇ ਕੁਛ ਨਹੀਂ। ਇਹ ਪੰਜਾਬ ਦੀ ਮਿੱਟੀ ਦੇ ਵਿੱਚ ਉਹ ਤੱਤ ਹੈ, ਉਹ ਜਾਨ ਹੈ ਇਸ ਖੂਨ ਦੇ ਵਿੱਚ ਕਿ ਇਹਨਾਂ ਦੇ ਅੱਗੇ ਬਥੇਰੇ ਅਟਕ ਆਏ ਇੱਥੇ। ਸਿੱਧੂ ਮੂਸੇਵਾਲੇ ਨੇ ਇੱਕ ਗੀਤ ਗਾਇਆ ਮਾਈ ਭਾਗੋ ਤੇ, ਅਸੀਂ ਉਹਦਾ ਵਿਰੋਧ ਕਰਨ ਗਏ। ਸਿੱਧੂ ਮੂਸੇਵਾਲੇ ਦੀ ਮੌਤ ਹੋਈ, ਉਦੋਂ ਪਹਿਲਾਂ ਜਿਉਂਦੇ ਛੱਡ, ਜਿਹੜੇ ਕਹਿੰਦੇ ਉਸ ਤੋਂ ਬਾਅਦ ਮੈਨੂੰ ਇੱਕ ਮੇਰੀ ਗੱਲ ਕੱਢ ਕੇ ਦਿਖਾਈ ਤੇ ਮੂਸੇਵਾਲੇ ਦੇ ਮੈਂ ਖਿਲਾਫ ਗਿਆ ਹੋਵਾਂ। ਮੂਸੇਵਾਲੇ ਦੀ ਮੌਤ ਹੁੰਦੀ ਆ, ਉਹਦੇ ਪੂਰੀ ਲਾਸ਼ ਵਿਚਾਰੇ ਦੀ ਘਰੇ ਪਈ ਹੁੰਦੀ ਹੈ ਤੇ ਉਹ ਬੰਦਾ ਮੈਂ ਆ ਬਾਹਰ ਕੇ ਬੋਲਣ ਵਾਲਾ ਵੀ ਇਹਦਾ ਸੰਸਕਾਰ ਨਾ ਕਰੋ। ਮੂਸੇਵਾਲੇ ਤੇ ਮੈਂ ਉੱਥੇ ਇਕੱਠਿਆਂ ਨੇ ਅਸੀਂ ਕਿਸਾਨੀ ਮੋਰਚਾ ਚੱਲ ਰਿਹਾ ਸੀ ਦਿੱਲੀ, ਮੈਂ ਤੇ ਮੂਸੇਵਾਲੇ ਨੇ ਇਕੱਠਾ ਮਾਰਚ ਕੀਤਾ ਸੀਗਾ।
ਪਰ ਉਹੀ ਮੈਂ ਫੇਰ ਉਹੀ ਸਵਾਲ ਪੁੱਛੂੰਗਾ, ਹੁਣ ਪੁਰਾਣੀਆਂ ਵੀਡੀਓਜ਼ ਕੱਢ ਲਈਆਂ ਗਈਆਂ, ਦਿਖਾਇਆ ਜਾਂਦਾ ਵੀ ਲੱਖਾ ਜਦੋਂ ਉਹ ਜਿਉਂਦੇ ਸੀ ਉਦੋਂ ਤਾਂ ਉਹਨਾਂ ਦੇ ਖਿਲਾਫ ਬੋਲਦਾ ਸੀ, ਸਿੱਧੂ ਮੂਸੇਵਾਲੇ ਦੇ ਖਿਲਾਫ ਬੋਲਦਾ ਸੀ।
ਸੁਣ, ਸਿੱਧੂ ਮੂਸੇਵਾਲੇ ਨੇ ਇੱਕ ਗੀਤ ਗਾਇਆ ਮਾਈ ਭਾਗੋ ਤੇ, ਅਸੀਂ ਉਹਦਾ ਵਿਰੋਧ ਕਰਨ ਗਏ, ਠੀਕ ਹੈ ਨਾ। ਸਿੱਧੂ ਮੂਸੇਵਾਲੇ ਦੀ ਮੌਤ ਹੋਈ, ਉਦੋਂ ਪਹਿਲਾਂ ਜਿਉਂਦੇ ਛੱਡ, ਜਿਹੜੇ ਕਹਿੰਦੇ ਉਸ ਤੋਂ ਬਾਅਦ ਮੈਨੂੰ ਇੱਕ ਮੇਰੀ ਗੱਲ ਕੱਢ ਕੇ ਦਿਖਾਈ ਤੇ ਮੂਸੇਵਾਲੇ ਦੇ ਮੈਂ ਖਿਲਾਫ ਗਿਆ ਹੋਵਾਂ। ਇੱਕ ਗੱਲ ਤੇ ਉਹਦੇ ਗੀਤ ਦੇ ਖਿਲਾਫ, ਉਦੋਂ ਗੱਲ ਸੁਣ ਲਾ। ਮੂਸੇਵਾਲੇ ਤੇ ਮੈਂ ਉੱਥੇ ਇਕੱਠਿਆਂ ਨੇ ਅਸੀਂ ਕਿਸਾਨੀ ਮੋਰਚਾ ਚੱਲ ਰਿਹਾ ਸੀ ਦਿੱਲੀ, ਮੈਂ ਤੇ ਮੂਸੇ ਵਾਲੇ ਨੇ ਇਕੱਠਾ ਮਾਰਚ ਕੀਤਾ ਸੀਗਾ ਮਾਨਸਾ ਦੇ ਵਿੱਚ। ਮੂਸੇ ਵਾਲਾ ਮਰਦਾ, ਮੂਸੇ ਵਾਲੇ ਦੀ ਮੌਤ ਹੁੰਦੀ ਆ, ਉਹਦੇ ਪੂਰੀ ਲਾਸ਼ ਵਿਚਾਰੇ ਦੀ ਘਰੇ ਪਈ ਹੁੰਦੀ ਹੈ, ਤੇ ਉਹ ਬੰਦਾ ਮੈਂ ਆ ਬਾਹਰ ਕੇ ਬੋਲਣ ਵਾਲਾ ਵੀ ਇਹਦਾ ਸੰਸਕਾਰ ਨਾ ਕਰੋ।
ਜੇ ਦਿੱਲੀ ਜਾਣ ਦੀ ਗੱਲ ਕਰਦੇ ਆ ਤਾਂ ਕੰਡੀਲੀ ਤਾਰਾਂ ਲਾਤੀਆਂ ਉੱਥੇ, ਸਰੀਏ ਗੜਤੇ ਨੇ, ਕਿੱਦਾਂ ਦੇਖਦੇ ਹੋ ਸਾਰਾ ਕੁਝ?
ਆਹ ਤਾਂ ਕੁਛ ਵੀ ਨਹੀਂ, ਜਿਹੜਾ 26 ਨਵੰਬਰ ਨੂੰ ਗਏ ਆ ਨਾ, 10-10 15-15 ਫੁੱਟ ਸਾਰੀਆਂ ਸੜਕਾਂ ਪੱਟੀਆਂ ਹੋਈਆਂ ਸੀ, ਪਤਾ ਨਹੀਂ ਕਿੰਨੀਆਂ ਕੁ ਰੋਕਾਂ ਟੋਕਾਂ ਸੀ। ਇਹ ਰੋਕਾਂ ਟੋਕਾਂ ਨਹੀਂ ਇਹ ਰੁਕਦੀਆਂ। ਇਹ ਪੰਜਾਬ ਤੇ ਹਰਿਆਣਾ ਦੋਨੇ ਛੋਟੇ ਵੱਡੇ ਭਰਾ ਇਕੱਠੇ ਹੋ ਗਏ, ਇਹ ਰੋਕਾਂ ਤੋੜ ਕੇ ਦਿੱਲੀ ਜਾਵਾਂਗੇ, ਹਰ ਹਾਲ ਦਿੱਲੀ ਜਾਵਾਂਗੇ, ਬਿਲਕੁਲ ਪਹੁੰਚਾਂਗੇ ਯਾਰ, ਮਤਲਬ ਹੀ ਨਹੀਂ ਨਾ ਪਹੁੰਚਾਂਗੇ। ਨਾ ਸਾਨੂੰ ਇਹ ਰੋਕਾਂ ਰੋਕ ਸਕੀਆਂ ਨੇ। ਪਹਿਲਾਂ ਪਹਿਲਾਂ ਕਿੰਨੀਆਂ ਰੋਕਾਂ ਲਾਈਆਂ ਇਹਨਾਂ ਨੇ। ਜਦੋਂ ਜੈਕਾਰੇ ਛੱਡਦੇ ਜਾਂਦੀਆਂ ਨਾ ਗੁਰੂ ਦੀਆਂ ਲਾਡਲੀਆਂ ਫੌਜਾਂ ਇੱਥੋਂ, ਫਿਰ ਰੋਕਾਂ ਟੋਕਾਂ ਤੇ ਕੁਝ ਨਹੀਂ। ਇਹ ਪੰਜਾਬ ਦੀ ਮਿੱਟੀ ਦੇ ਵਿੱਚ ਉਹ ਤੱਤ ਹੈ, ਉਹ ਜਾਨ ਹੈ ਇਸ ਖੂਨ ਦੇ ਵਿੱਚ ਕਿ ਇਹਨਾਂ ਦੇ ਅੱਗੇ ਬਥੇਰੇ ਅਟਕ ਆਏ ਇੱਥੇ।